ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਦਿਨ ਦੀ ਸ਼ੁਰੂਆਤ ਬਾਰੇ। ਭਾਵ ਕਿ ਜਦੋਂ ਆਪਾਂ ਸਵੇਰੇ ਸਵੇਰੇ ਉੱਠਦੇ ਆ ਤਾਂ ਉੱਠਦਿਆਂ ਸਾਰ ਸਾਡੇ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਣੀ ਚਾਹੀਦੀ ਆ, ਤਾਂ ਜੋ ਸਾਡਾ ਪੂਰਾ ਦਿਨ ਬੜਾ ਸੋਹਣਾ ਲੰਘੇ, ਸੋਹਣਾ ਬੀਤੇ, ਸਾਡੇ ਦਿਨ ਭਰ ਦੇ ਕੰਮਕਾਰ ਕਰਨੇ ਸਾਡੇ ਲਈ ਆਸਾਨ ਹੋ ਜਾਣ, ਸਾਡਾ ਮਨ ਸਾਰਾ ਦਿਨ ਸ਼ਾਂਤ ਰਵੇ, ਖੁਸ਼ ਰਵੇ, ਅਸੀਂ ਜਿਸ ਵੀ ਕੰਮ ਨੂੰ ਹੱਥ ਪਾਈਏ ਉਸ ਕੰਮ ਨੂੰ ਅਸੀਂ ਪੂਰਾ ਕਰ ਸਕੀਏ। ਤਾਂ ਇਸ ਕਰਕੇ ਅੱਜ ਦੀ ਵੀਡੀਓ ਨੂੰ ਪੂਰਾ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲ ਕਰਨੀ ਆ। ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਹਰ ਇਨਸਾਨ ਦੇ ਲਈ ਉਹਦੇ ਸਵੇਰੇ ਉੱਠਦਿਆਂ ਸਾਰ ਦਾ ਸਮਾਂ, ਭਾਵ ਕਿ ਉਹਦੇ ਦਿਨ ਦੀ ਸ਼ੁਰੂਆਤ ਬਹੁਤ ਮਾਇਨੇ ਰੱਖਦੀ ਆ, ਕਿਉਂਕਿ ਜਿਸ ਤਰ੍ਹਾਂ ਦੀ ਸਾਡੇ ਦਿਨ ਦੀ ਸ਼ੁਰੂਆਤ ਹੋਵੇਗੀ ਨਾ, ਸਾਡਾ ਬਾਕੀ ਦਾ ਪੂਰਾ ਦਿਨ ਵੀ ਉਸੇ ਤਰ੍ਹਾਂ ਬੀਤੇਗਾ। ਜੇਕਰ ਸਵੇਰੇ ਉੱਠਦਿਆਂ ਸਾਰ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ ਤਾਂ ਸਾਡਾ ਮਨ ਪੂਰਾ ਦਿਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ, ਸਾਡਾ ਮਨ ਸ਼ਾਂਤ ਰਹੇਗਾ, ਸਕੂਨ ਦੇ ਵਿੱਚ ਰਹੇਗਾ। ਪਰ ਜੇਕਰ ਸਵੇਰੇ ਉੱਠਦਿਆਂ ਸਾਰ ਹੀ ਸਾਡੇ ਮਨ ਦੇ ਵਿੱਚ ਕਿਸੇ ਨਾ ਕਿਸੇ ਗੱਲੋਂ ਕੋਈ ਕਾਹਲਾਪਨ ਆ ਗਿਆ, ਗੁੱਸਾ ਆ ਗਿਆ, ਸਾਡੇ ਮਨ ਦੇ ਉੱਤੇ ਕਿਸੇ ਪ੍ਰਕਾਰ ਦੀ ਕੋਈ ਚਿੰਤਾ, ਕੋਈ ਬੋਝ, ਕੋਈ ਟੈਨਸ਼ਨ ਆ ਗਈ, ਕੋਈ ਮਾੜਾ ਖਿਆਲ ਆ ਗਿਆ, ਤਾਂ ਫਿਰ ਪੂਰਾ ਦਿਨ ਉਹ ਮਾੜਾ ਖਿਆਲ, ਉਹ ਚਿੰਤਾ, ਪਰੇਸ਼ਾਨੀ ਸਾਡੇ ਨਾਲ ਨਾਲ ਰਹੇਗੀ। ਪੂਰਾ ਦਿਨ ਅਸੀਂ ਉਦਾਸ, ਪਰੇਸ਼ਾਨ ਰਵਾਂਗੇ, ਭਟਕੇ ਹੋਏ ਰਵਾਂਗੇ। ਪਰ ਜੇ ਅਸੀਂ ਸਵੇਰੇ ਸਵੇਰ ਉੱਠਦਿਆਂ ਸਾਰ ਦੇ ਸਮੇਂ ਨੂੰ ਸੰਭਾਲ ਲਈਏ, ਭਾਵ ਕਿ ਆਪਣੇ ਦਿਨ ਦੀ ਸ਼ੁਰੂਆਤ ਵਧੀਆ ਤਰੀਕੇ ਦੇ ਨਾਲ ਕਰੀਏ, ਭਾਵੇਂ ਸਟੂਡੈਂਟ ਆ, ਉਹਨਾਂ ਨੇ ਸਕੂਲ ਜਾਣਾ ਹੈ, ਭਾਵੇਂ ਤੁਸੀਂ ਕੋਈ ਕੰਮ ਧੰਦਾ ਕਰਦੇ ਹੋ, ਕਾਰੋਬਾਰ ਕਰਦੇ ਹੋ, ਭਾਵੇਂ ਭੈਣਾਂ ਨੇ ਜਿਨ੍ਹਾਂ ਨੇ ਘਰ ਸੰਭਾਲਣਾ ਹੈ, ਜੋ ਵੀ ਇਨਸਾਨ ਆ, ਔਰਤ ਹੋ, ਮਰਦ ਹੋ, ਭਾਵੇਂ ਬੱਚੇ ਨੇ, ਸਭ ਦੇ ਲਈ ਸਵੇਰੇ ਸਵੇਰ ਦਾ ਸਮਾਂ ਬਹੁਤ ਮਾਇਨੇ ਰੱਖਦਾ ਹੈ। ਦਿਨ ਦੀ ਸ਼ੁਰੂਆਤ ਸਾਡੇ ਲਈ ਬਹੁਤ ਮਾਇਨੇ ਰੱਖਦੀ ਹੈ। ਦਿਨ ਦੀ ਸ਼ੁਰੂਆਤ ਸੋਹਣੀ ਕਰਨੀ ਆ। ਤਾਂ ਮਹਾਂਪੁਰਖ ਜੀ ਕਹਿੰਦੇ ਜਦੋਂ ਸਵੇਰੇ ਸਵੇਰ ਸਾਡੀ ਅੱਖ ਖੁੱਲ੍ਹਦੀ ਹੈ ਨਾ, ਸਭ ਤੋਂ ਪਹਿਲਾ ਕੰਮ ਕੀ ਹੋਣਾ ਚਾਹੀਦਾ ਹੈ? ਅੱਖ ਖੁੱਲ੍ਹਦਿਆਂ ਸਾਰ ਬਿਸਤਰ ਦੇ ਉੱਤੇ ਲੰਮੇ ਪਿਆਂ ਪਿਆਂ ਹੀ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਈਏ, ਕਿਉਂਕਿ ਤਨ ਦੇ ਇਸ਼ਨਾਨ ਤੋਂ ਪਹਿਲਾਂ ਮਨ ਦਾ ਇਸ਼ਨਾਨ ਕਰਾਉਣਾ ਜ਼ਰੂਰੀ ਆ। ਮਨ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੁੜ ਗਿਆ ਤਾਂ ਫਿਰ ਕਿਸੇ ਗੱਲ ਦੀ ਕੋਈ ਚਿੰਤਾ ਨਹੀਂ, ਕੋਈ ਡਰ ਭੈ ਨਹੀਂ। ਪਰ ਜੇ ਸਵੇਰੇ ਸਵੇਰ ਸਾਡਾ ਮਨ ਕਿਸੇ ਪੁੱਠੇ ਪਾਸੇ ਨੂੰ ਤੁਰ ਪਿਆ ਨਾ, ਫਿਰ ਪੂਰਾ ਦਿਨ ਜੋ ਮਰਜ਼ੀ ਕਰਦੇ ਫਿਰੀਏ, ਮਨ ਨੇ ਸ਼ਾਂਤ ਨਹੀਂ ਹੋਣਾ। ਤਾਂ ਮਨ ਨੂੰ ਉੱਠਦਿਆਂ ਸਾਰ ਹੀ ਗੁਰੂ ਚਰਨਾਂ ਦੇ ਨਾਲ ਜੋੜ ਲੈਣਾ ਹੈ। ਪਰ ਹੁਣ ਇੱਥੇ ਕਈ ਭੈਣ ਭਰਾ ਨੇ ਜੋ ਕਹਿੰਦੇ ਆ ਵੀ ਸਵੇਰੇ ਉੱਠ ਕੇ ਬਿਸਤਰ ਦੇ ਉੱਤੇ ਲੰਮੇ ਪਿਆਂ ਪਿਆਂ ਨਾਮ ਨਹੀਂ ਜਪਿਆ ਜਾਂਦਾ। ਭਾਵ ਕਿ ਜਦੋਂ ਅੱਖ ਖੁੱਲ੍ਹਦੀ ਆ ਤਾਂ ਜੇਕਰ ਅਸੀਂ ਬਿਸਤਰ ਦੇ ਉੱਤੇ ਲੰਮੇ ਪਿਆਂ ਪਿਆਂ ਹੀ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰਦੇ ਆ ਤਾਂ ਸਾਨੂੰ ਦੁਬਾਰਾ ਨੀਂਦ ਆ ਜਾਂਦੀ ਆ। ਅਤੇ ਇਹ ਸੱਚ ਆ, ਸਭ ਦੇ ਨਾਲ ਹੁੰਦਾ ਏ। ਕਈ ਵਾਰ ਸਾਡੇ ਉੱਤੇ ਨੀਂਦ, ਆਲਸ ਪ੍ਰਭਾਵ ਪਾਉਂਦੇ ਨੇ, ਅਸੀਂ ਦੁਬਾਰਾ ਤੋਂ ਸੌਂ ਸਕਦੇ ਹਾਂ। ਤਾਂ ਜਿਨ੍ਹਾਂ ਦੇ ਨਾਲ ਇੱਦਾਂ ਹੁੰਦੀ ਆ ਵੀ ਅੱਖ ਖੁੱਲ੍ਹਣ ਤੋਂ ਬਾਅਦ ਵੀ ਸੌਣ ਦੇ ਚਾਂਸ ਰਹਿੰਦੇ ਆ ਵੀ ਸਾਡੇ ਉੱਤੇ ਆਲਸ, ਨੀਂਦ ਪ੍ਰਭਾਵ ਪਾ ਲਵੇਗੀ, ਤਾਂ ਉਹ ਉਸੇ ਵੇਲੇ ਆਪਣੇ ਬਿਸਤਰ ਦੇ ਉੱਤੇ ਉੱਠ ਕੇ ਬੈਠ ਜਾਓ, ਬੈਠ ਕੇ ਨਾਮ ਜਪਣਾ ਸ਼ੁਰੂ ਕਰੋ। ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਇਹ ਸਹਿਜ ਦੇ ਨਾਲ ਕਰਨਾ ਹੈ, ਉੱਚੀ ਨਹੀਂ, ਆਰਾਮ ਦੇ ਨਾਲ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ। ਇੱਥੇ ਬਿਲਕੁਲ ਵੀ ਇਸ ਚੱਕਰ ਦੇ ਵਿੱਚ ਨਹੀਂ ਪੈਣਾ ਕਿ ਮੈਂ ਉੱਠ ਕੇ ਪਹਿਲਾਂ ਮੂੰਹ ਧੋ ਲਵਾਂ, ਬਰੱਸ਼ ਕਰ ਲਵਾਂ ਜਾਂ ਪਹਿਲਾਂ ਇਸ਼ਨਾਨ ਕਰਾਂ। ਨਾ, ਸਭ ਤੋਂ ਪਹਿਲਾਂ ਕੰਮ ਆ ਵਾਹਿਗੁਰੂ ਜੀ ਦਾ ਨਾਮ ਜਪਣਾ। ਬਿਨਾਂ ਨਹਾਤਿਆਂ, ਬਿਨਾਂ ਮੂੰਹ ਧੋਤਿਆਂ, ਜਿਵੇਂ ਉੱਠੇ ਸੀ ਉੱਦਾਂ ਹੀ ਬੈਠ ਕੇ ਜਾਂ ਲੰਮੇ ਪੈ ਕੇ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦੇਣਾ। ਜਦੋਂ ਸਾਡੇ ਮਨ ਨੇ ਬਾਣੀ ਦਾ ਇਸ਼ਨਾਨ ਕਰ ਲਿਆ, ਬਾਣੀ ਦੇ ਨਾਲ ਜੁੜ ਗਿਆ, ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਫਿਰ ਸਾਨੂੰ ਕਿਸੇ ਗੱਲ ਦੀ ਕੋਈ ਚਿੰਤਾ ਨਹੀਂ, ਕਿਉਂਕਿ ਮਨ ਦੀ ਤਾਂ ਸਾਰੀ ਖੇਡ ਆ। ਇਹ ਮਨ ਨੂੰ ਸਵੇਰੇ ਉੱਠਦਿਆਂ ਸਾਰ ਹੀ ਕਾਬੂ ਦੇ ਵਿੱਚ ਕਰਨਾ ਹੈ। ਹੁਣ ਕਈ ਭੈਣ ਭਰਾ ਕਹਿੰਦੇ ਵੀ ਅਸੀਂ ਤਾਂ ਅਲਾਰਮ ਦੀ ਸਹਾਇਤਾ ਦੇ ਨਾਲ ਉੱਠਦੇ ਹਾਂ, ਤਾਂ ਅਲਾਰਮ ਨੂੰ ਅਸੀਂ ਆਪਣੇ ਤੋਂ ਦੂਰ ਲਗਾ ਕੇ ਰੱਖਦੇ ਹਾਂ, ਤਾਂ ਸਵੇਰੇ ਉੱਠਦਿਆਂ ਸਾਰ ਸਾਨੂੰ ਜਲਦੀ ਨਾਲ ਆਪਣੇ ਬਿਸਤਰ ਤੋਂ ਉੱਠਣਾ ਪੈਂਦਾ ਏ, ਅਲਾਰਮ ਬੰਦ ਕਰਨਾ ਪੈਂਦਾ। ਫਿਰ ਅਸੀਂ ਅਲਾਰਮ ਬੰਦ ਕਰਕੇ ਨਾਲ ਦੀ ਨਾਲ ਇਸ਼ਨਾਨ ਕਰ ਲੈਂਦੇ ਹਾਂ। ਪਰ ਨਹੀਂ ਜੀ, ਅਲਾਰਮ ਨੂੰ ਬੰਦ ਕਰਕੇ ਫਿਰ ਆਪਣੇ ਬਿਸਤਰ ਦੇ ਉੱਤੇ ਬੈਠ ਜਾਓ, ਬੈਠ ਕੇ ਨਾਮ ਜਪਣਾ ਜਿੰਨੀ ਕੁ ਦੇਰ ਜਪ ਸਕਦੇ ਹੋ, ਪੰਜਾਹ ਵਾਰ, ਸੌ ਵਾਰ, ਪੰਜ ਸੌ ਵਾਰ, ਭਾਵ ਕਿ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਜਿੰਨੀ ਦੇਰ ਬੈਠ ਕੇ ਵਾਹਿਗੁਰੂ ਵਾਹਿਗੁਰੂ ਜੀ ਦਾ ਨਾਮ ਜਪ ਸਕਦੇ ਆ ਨਾ, ਜਪਣਾ ਹੈ। ਕਿਉਂਕਿ ਸਵੇਰ ਦਾ ਜਪਿਆ ਹੋਇਆ ਪੂਰਾ ਦਿਨ ਸਾਡੇ ਕੰਮ ਆਵੇਗਾ। ਸਵੇਰ ਦਾ ਜਪਿਆ ਹੋਇਆ ਨਾਮ ਪੂਰਾ ਦਿਨ ਸਾਡੇ ਮਨ ਨੂੰ ਸ਼ਾਂਤ ਰੱਖਦਾ ਹੈ, ਸਾਡੇ ਮਨ ਨੂੰ ਮਜ਼ਬੂਤ ਬਣਾਉਂਦਾ ਹੈ। ਤਾਂ ਸਵੇਰੇ ਉੱਠਦਿਆਂ ਸਾਰ ਨਾਮ ਜਪਣਾ ਹੈ। ਨਾਮ ਜਪਣਾ ਵੀ ਜ਼ਰੂਰੀ ਆ ਅਤੇ ਗੁਰਬਾਣੀ ਦਾ ਪਾਠ ਕਰਨਾ ਵੀ ਜ਼ਰੂਰੀ ਆ, ਗੁਰਬਾਣੀ ਨੂੰ ਸਮਝਣਾ ਵੀ ਜ਼ਰੂਰੀ ਆ। ਕੰਮ ਸਾਰੇ ਹੀ ਜ਼ਰੂਰੀ ਆ, ਪਰ ਸਭ ਤੋਂ ਪਹਿਲਾਂ ਆਪਾਂ ਨਾਮ ਜਪੀਏ, ਭਾਵੇਂ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਕੇ ਫਿਰ ਨਾਮ ਜਪਣਾ ਹੈ, ਸਿਮਰਨ ਕਰਨਾ ਹੈ, ਜਿੰਨੀ ਦੇਰ ਕਰ ਸਕਦੇ ਆ। ਅਤੇ ਜੋ ਵੀ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਬੜੇ ਸਹਿਜੇ ਸਹਿਜੇ ਆਰਾਮ ਦੇ ਨਾਲ ਕਰਨਾ, ਤਾਂ ਜੋ ਸਾਨੂੰ ਸਮਝ ਲੱਗੇ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸਮਝਾਇਆ ਹੈ। ਜਦੋਂ ਆਪਾਂ ਗੁਰਬਾਣੀ ਨੂੰ ਸਮਝਣਾ ਸ਼ੁਰੂ ਕਰ ਦਿੱਤਾ ਨਾ, ਫਿਰ ਸਾਨੂੰ ਕੁਝ ਵੀ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ।
ਜਿਵੇਂ ਹੁਣ ਆਪਾਂ ਨਾਮ ਜਪਣ ਦੇ ਲਈ ਵੀ ਦੂਜਿਆਂ ਨੂੰ ਪੁੱਛਦੇ ਹਾਂ ਕਿ ਅਸੀਂ ਸਵੇਰੇ ਉੱਠ ਕੇ ਕੀ ਕਰੀਏ, ਕਿਹੜਾ ਪਾਠ ਕਰੀਏ, ਕਿਹੜੇ ਸ਼ਬਦ ਦਾ ਜਾਪ ਕਰੀਏ। ਜਦੋਂ ਹੀ ਆਪਾਂ ਗੁਰੂ ਚਰਨਾਂ ਦੇ ਨਾਲ ਜੁੜ ਜਾਂਦੇ ਹਾਂ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ, ਗੁਰਬਾਣੀ ਨੂੰ ਸਮਝਣਾ ਸ਼ੁਰੂ ਕਰ ਦਿੰਦੇ, ਤਾਂ ਸਾਡੇ ਜਿਹੜੇ ਮਨ ਦੇ ਸਵਾਲ ਨੇ ਨਾ, ਉਹਨਾਂ ਦੇ ਜਵਾਬ ਆਪਣੇ ਆਪ ਮਿਲਣੇ ਸ਼ੁਰੂ ਹੋ ਜਾਂਦੇ ਆ। ਫਿਰ ਸਾਨੂੰ ਕਿਸੇ ਤੋਂ ਕੁਝ ਵੀ ਪੁੱਛਣ ਦੀ ਲੋੜ ਨਹੀਂ ਪੈਂਦੀ। ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਗੁਰਬਾਣੀ ਦਾ ਪਾਠ ਹੈ ਨਾ ਜੋ, ਉਹ ਗੁਰੂ ਦਾ ਗਿਆਨ ਆ, ਅਤੇ ਗੁਰੂ ਦਾ ਗਿਆਨ ਅਸੀਂ ਕਿਸੇ ਵੀ ਵੇਲੇ ਲੈ ਸਕਦੇ ਹਾਂ, ਜਦੋਂ ਵੀ ਸਾਨੂੰ ਲੋੜ ਆ। ਹੁਣ ਕਈ ਵਾਰ ਮਨ ਕਿੰਨਾ ਅਸ਼ਾਂਤ ਹੁੰਦਾ ਏ, ਪਰੇਸ਼ਾਨ ਹੁੰਦਾ ਏ, ਤਾਂ ਕੁਝ ਲੋਕ ਪਰੇਸ਼ਾਨੀ ਵਿੱਚ, ਉਦਾਸੀ ਵਿੱਚ ਆਪਣੇ ਕਿਸੇ ਦੋਸਤ, ਮਿੱਤਰ, ਭੈਣ ਭਰਾ ਦੇ ਕੋਲ ਜਾਂਦੇ ਆ ਵੀ ਉਹਦੇ ਕੋਲ ਜਾ ਕੇ ਆਪਣਾ ਦੁੱਖ ਸਾਂਝਾ ਕਰੀਏ, ਸਾਡਾ ਦੁੱਖ ਘਟੇਗਾ। ਪਰ ਜੋ ਗੁਰੂ ਦੇ ਪਿਆਰੇ ਨੇ, ਜਿਨ੍ਹਾਂ ਨੇ ਇਸ ਗੱਲ ਨੂੰ ਸਮਝ ਲਿਆ ਕਿ ਸਾਡੀਆਂ ਸਾਰੀਆਂ ਦੁੱਖ ਤਕਲੀਫਾਂ ਦੇ ਹੱਲ ਤਾਂ ਗੁਰੂ ਸਾਹਿਬ ਜੀ ਦੇ ਕੋਲ ਨੇ, ਉਹ ਦੁੱਖ ਦੀ ਘੜੀ ਦੇ ਵਿੱਚ, ਚਿੰਤਾ ਦੀ ਘੜੀ ਦੇ ਵਿੱਚ ਗੁਰੂ ਵੱਲ ਭੱਜਦੇ ਨੇ, ਗੁਰੂ ਘਰੇ ਜਾਂਦੇ ਨੇ ਜਾਂ ਘਰ ਦੇ ਵਿੱਚ ਰਹਿ ਕੇ ਗੁਰਬਾਣੀ ਦਾ ਪਾਠ ਕਰਦੇ ਨੇ, ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਨੇ। ਜਪਜੀ ਸਾਹਿਬ ਜੀ ਦੀ ਬਾਣੀ ਨੂੰ ਆਰਾਮ ਦੇ ਨਾਲ, ਪਿਆਰ ਦੇ ਨਾਲ ਪੜ੍ਹੀਏ ਤਾਂ ਮਨ ਦੇ ਸਾਰੇ ਸ਼ੰਕੇ ਦੂਰ ਹੁੰਦੇ ਨੇ, ਸਾਰੀਆਂ ਚਿੰਤਾਵਾਂ ਦੂਰ ਹੁੰਦੀਆਂ ਨੇ। ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹੀਏ ਤਾਂ ਡਰ ਭੈ ਦੂਰ ਹੁੰਦੇ ਨੇ। ਭਾਵ ਫਿਰ ਸਾਨੂੰ ਕਿਸੇ ਨੂੰ ਵੀ ਕੁਝ ਪੁੱਛਣ ਦੀ ਲੋੜ ਨਹੀਂ ਪੈਂਦੀ। ਫਿਰ ਸਾਨੂੰ ਸਾਡਾ ਆਪਣਾ ਮਨ ਸ਼ਾਂਤ ਕਰਨ ਦਾ ਤਰੀਕਾ ਆ ਜਾਂਦਾ ਹੈ, ਆਪਣੇ ਮਨ ਦੀ ਉਦਾਸੀ ਦੂਰ ਕਰਨ ਦਾ ਤਰੀਕਾ ਆ ਜਾਂਦਾ ਹੈ, ਸਾਨੂੰ ਮੁਸ਼ਕਲਾਂ ਪਰੇਸ਼ਾਨੀਆਂ ਦੇ ਨਾਲ ਨਜਿੱਠਣ ਦਾ ਤਰੀਕਾ ਆ ਜਾਂਦਾ ਹੈ ਵੀ ਅਸੀਂ ਆਪਣੇ ਦੁੱਖਾਂ ਦੇ ਨਾਲ ਕਿੰਜ ਡੀਲ ਕਰਨਾ ਹੈ। ਇਹ ਸਭ ਕੁਝ ਸਾਨੂੰ ਗੁਰੂ ਦੇ ਗਿਆਨ ਤੋਂ ਮਿਲਣਾ ਹੈ। ਤਾਂ ਗੁਰਬਾਣੀ ਦਾ ਪਾਠ ਵੀ ਕਰਨਾ ਹੈ, ਪਾਠ ਕਰਕੇ ਸਮਝਣਾ ਵੀ ਹੈ, ਪਰ ਨਾਲ ਨਾਮ ਜ਼ਰੂਰ ਜਪਣਾ ਹੈ। ਤਾਂ ਬਸ ਕੱਲ੍ਹ ਤੋਂ ਹੀ ਇੱਕ ਤਾਂ ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣੀ, ਭਾਵ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ। ਸਵੇਰੇ ਤਿੰਨ ਤੋਂ ਛੇ ਦੇ ਵਿਚਕਾਰ ਉੱਠਣਾ। ਉੱਠਦਿਆਂ ਸਾਰ ਆਪਣੇ ਬਿਸਤਰ ਦੇ ਉੱਤੇ ਲੰਮੇ ਪਿਆਂ ਪਿਆਂ ਵਾਹਿਗੁਰੂ ਜੀ ਦਾ ਨਾਮ ਜਪਣਾ। ਜੇ ਲੰਮੇ ਪੈ ਕੇ ਨਹੀਂ ਜਪ ਸਕਦੇ, ਬੈਠ ਕੇ ਜਪਣਾ, ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਜਿੰਨਾ ਜਪ ਸਕੋ। ਨਾਮ ਜਪਣ ਤੋਂ ਬਾਅਦ ਇਸ਼ਨਾਨ ਕਰਨਾ, ਫਿਰ ਗੁਰਬਾਣੀ ਦਾ ਪਾਠ ਕਰਨਾ। ਸਵੇਰ ਦਾ ਸਾਰਾ ਸਮਾਂ ਗੁਰੂ ਚਰਨਾਂ ਦੇ ਵਿੱਚ ਲਾਉਣਾ ਹੈ। ਸਵੇਰ ਦੀ ਸੈਰ ਕਰਨੀ ਸਾਡੇ ਲਈ ਬਹੁਤ ਜ਼ਰੂਰੀ ਆ।